ਲੈ ਵੀ ਮਿੱਤਰੋ ਸੜਕ ਤੇ ਜਾਂਦੇ ਨੇ ਤੁਸੀਂ ਠੇਕਾ ਸਰਾਬ ਦੇਸੀ ਬਹੁਤ ਦੇਖਿਆ ਹੋਣਾ ਅੱਜ ਤੁਹਾਨੂੰ ਦਿਖਾਉਣੇ ਆ ਠੇਕਾ ਕਿਤਾਬ ਦੇਸੀ ਅੰਗਰੇਜ਼ੀ ਤੇ ਠੰਡੀ ਏਅਰ ਤੇ ਆ ਜੋ ਮਿੱਤਰੋ ਤੁਹਾਨੂੰ ਇਹਨੂੰ ਤੁਸੀਂ ਕੀ ਕਹੋਗੇ ਮੋਟਰ ਕਹੋਗੇ ਜਾਂ ਫਾਰਮੋਸ ਕਹੋਗੇ ਜਾਂ ਠੇਕਾ ਕਿਤਾਬਾ ਦਾ ਕਹੋਗੇ ਪਹਿਲਾਂ ਤਾਂ ਤੁਸੀਂ ਬਾਈ ਨੇ ਸਿਰਾ ਦੇਖੋ ਲਾਇਆ ਆਪਦੇ ਖੇਤ ਚ ਪੰਜਾਬੀ ਦੇ ਠੇਠ ਸ਼ਬਦ ਲਿਖੇ ਹੋਏ ਆ ਜੀ ਠੀਕ ਹੈ ਇਹ ਸਾਰੇ ਤੁਸੀਂ ਪੜ ਲਓ ਜਿੰਨੇ ਜਿਹੜੇ ਇਹਨਾਂ ਦਾ ਪਤਾ ਹੈ ਉਹ ਠੀਕ ਹੈ ਤੇ ਜਿਹੜੇ ਦਾ ਨਹੀਂ ਪਤਾ ਆਪਦੇ ਦਾ ਦਾਦਾ ਦੀ ਨੂੰ ਪੁੱਛ ਲਿਓ ਤੇ ਇੱਧਰ ਬਾਈ ਨੇ ਲਿਖਿਆ ਹੋਇਆ ਖੰਨਾ 17 ਕੈਨੇਡਾ 63 ਆਸਟ੍ਰੇਲੀਆ ਕਿ ਐਸੀ ਇਹ ਨਾ ਮਤਲਬ ਜਾਂ ਤਾਂ ਅੱਜ ਕੱਲ ਦੀ ਪੀੜ੍ਹੀ ਆਪ ਦੇ ਲੋਕਲ ਸ਼ਹਿਰ ਦੀ ਗੱਲ ਕਰਦੀ ਹੈ ਤੇ ਜਾਂ ਕੈਨੇਡਾ ਆਸਟ੍ਰੇਲੀਆ ਦੀ ਕਰਦੀ ਹੈ ਤੇ ਬਾਈ ਨੇ ਜੰਨਤ ਬਣਾਈ ਹੋਈ ਏ ਸਾਨੂੰ ਦਿਖਾਵਾ ਬਾਈ ਜੀ ਐਂ ਤਾਂ ਕੋਈ ਕਿਸੇ ਦੇ ਘਰੇ ਵੀ ਨਹੀਂ ਇਸ ਤਰ੍ਹਾਂ 궨ਟ ਕੇ ਐ ਸੋਹਣੇ ਬਣਾਏ ਹੁੰਦੇ ਵੱਡੇ ਵੱਡੇ ਲੋਕਾਂ ਦੇ ਵੀ ਨਹੀਂ ਇਸ ਤਰ੍ਹਾਂ ਤੇ ਅੰਦਰ ਦੇਖੋ ਜੀ ਕੋਈ ਵੀ ਪਿੰਡ ਦਾ ਬੱਚਾ ਨੌਜਵਾਨ ਆ ਕੇ ਬੈੱਡਾਂ ਤੇ ਪਏ ਕੇ ਕਿਤਾਬ ਪੜ੍ਹ ਸਕਦਾ ਏਸੀ ਚਲਾ ਸਕਦਾ ਕੈਮਰੇ ਲੱਗੇ ਹੋਏ ਨੇ ਭਾਈ ਆਪਦੇ ਘਰੇ ਬੈਠ ਕੇ ਸਾਰਾ ਸਿਸਟਮ ਦੇਖ ਸਕਦਾ ਠੀਕ ਹੈ ਜੀ ਆਹ ਦੇਖੋ ਸਾਰਾ ਉਹ ਕਿਹੜੀ ਚੀਜ਼ ਹੈ ਜਿਹੜੀ ਵੀ ਕਮੀਆਂ ਤੇ ਆਹ ਦੇਖੋ ਜੀ ਖੂਦ ਦਾ ਰੂਪ ਦਿੱਤਾ ਹੋਇਆ ਹੈ 스ਵਿਮਿੰਗ ਪੂਲ ਤੇ ਇਧਰ ਭਾਈ ਬਾਥਰੂਮ ਬਣਾਏ ਹੋਏ ਆ ਤੇ ਇਧਰ ਜਾਨ ਤੇ ਆ ਆ ਗਈ ਜੀ ਇੱਕ ਹੋਰ ਝੌਂਪੜੀ ਜਿੱਥੇ ਤੁਸੀਂ ਬੈਠ ਕੇ ਕਿਤਾਬਾਂ ਪੜ੍ਹ ਸਕਦੇ ਹੋ ਤਾਂ ਪੱਖਾ ਛੱਡ ਸਕਦੇ ਹੋ ਠੀਕ ਹੈ ਜੀ ਕੁਰਸੀਆਂ ਪਈਆਂ ਨੇ ਦੇਖੋ ਥੱਲੇ ਵਧੀਆ ਫਰਸ਼ ਟੇਬਲ ਇੱਧਰ ਫਲਦਾਰ ਹੋਰ ਪੌਦੇ ਨੇ ਸਿਰਾ ਲਾਇਆ ਪਿਆ ਬਾਈ ਜੀ ਸਿਰਾ ਆਹ ਦੇਖੋ ਜੀ ਪਿੰਡ ਦੇ ਬੱਚੇ ਆ ਕੇ ਉੱਪਰ ਛੱਤ ਤੇ ਬੈਠ ਕੇ ਕਿਤਾਬਾਂ ਪੜ੍ਹ ਹੀ ਜਾਂਦੇ ਨੇ ਕਿੰਨੇ